ਗੱਲਬਾਤ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਨੇ ਉਹ ਕਿ ਕਿਸ ਤਰ੍ਹਾਂ ਦਾ ਸਾਥ ਹੋਰ ਕਿਵੇਂ ਨਾਲ ਜੀ ਜੀ ਮੈਂ 2 ਮਿੰਟ ਦੇ ਦਿਓ ਸਰ ਕੰਦੇ 2 ਮਿੰਟ ਰੁਕ ਜਓ 2 ਮਿੰਟ ਰੁਕ ਜਓ ਸਰ ਕੰਦੇ ਐਕਟਰ ਰਿਲੇਟਿਡ ਸੀਗੇ ਇੱਕ ਉਹ ਲੰਡਾ ਦੇ ਐਸੋਸੀਏਟਸ ਸੀਗੇ ਜੀ ਮਰਡਰ ਤੇ ਐਕਸਟਰੈਕਸ਼ਨ ਦੇ ਪਰਚੇ ਪੈਣਾ ਦਰਜ ਹੈ ਤੇ ਉਹਦੇ ਨਾਲ ਸੰਪਰਕ ਸੀਗੇ ਬੇਲ ਤੇ ਬਹਾਰੇ ਸੀਗੇ ਇਹ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲ ਰਹੀ ਸੀ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਜਾ ਰਹੀ ਸੀ ਇੱਥੇ ਕਿਸੇ ਦਾ ਵੇਟ ਕਰ ਰਹੇ ਸੀਗੇ ਜਵੇ ਦੀ ਸਿਕਿਉਰ ایرিয়া ਤੁਸੀਂ ਦੇਖ ਸਕਦੇ ਹੋ ਤੇ ਟਿਪ ਆਫ ਸਿਕਾਪਲਸ ਦਾ ਕੋਲ ਤੇ ACP ਨਵਿਸਟਿਗੇਸ਼ਨ ਤੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਸੈੱਲ ਦੇ ਕ੍ਰਾਈਮ ਬ੍ਰਾਂਚ ਦੀ ਇਹਨਾਂ ਨੇ ਕੀ ਰਾ ਪਾਇਆ ਤੇ ਕੁਮਾਰ ਦੇ ਖੇਤਾਂ ਕਾਫੀ ਦੀ ਫਾਇਰਿੰਗ ਨਾਲ ਸ਼ੁਰੂ ਕਰ ਦਿੱਤੀ ਤੇ ਜਵਾਬ ਦੀ ਫਾਇਰਿੰਗ پولیس ਨੇ ਕੀਤੀ ਤੇ ਦੋਨੋਂ ਜ਼ਖਮੀ ਹੈ ਹਸਪੀਟਲ ਇਸ਼ੂ ਰੈਫਰ ਕਰ ਦਿੱਤੇ ਗਏ ਦੋ ਸਾਡੇ ਮੁਲਾਜ਼ਮ ਉਹਨਾਂ ਨੂੰ ਵੀ ਇੰਜਰਡ ਹੋਏ ਉਹਨਾਂ ਨੂੰ ਵੀ ਹਸਪੀਟਲ ਬਹਤੀ ਕਰਤਾ ਸਰ ਪਤਾ ਲੱਗਾ 50 ਤੋਂ ਜ਼ਿਆਦਾ ਰਾਉਂਡ ਫਾਇਰ ਹਾਫ ਅਰਾਉਂਡ ਕਾਫੀ ਫਾਇਰ ਹੈ ਇਹਨਾਂ ਕੋਲ ਸਪੈਸ਼ਲ ਤਿਆਰ ਸੇ ਸੱਤ ਦੇ ਕਰੀਬ ਇਹਨਾਂ ਦੇ ਕੋਲ ਵੈਪਨ ਸੀਗੇ ਸਰ ਕਿਹੜੇ ਕੇਸ ਚ ਲੜਿੰਦਾ ਸੀ ਤੁਹਾਨੂੰ ਇਹ ਇੱਕ ਕਾਫੀ ਕਿਸੇ ਸੇ ਵੌਂਟਡ ਹੈ ਕਾਫੀ ਕਿਸੇ ਸੇ ਵੌਂਟਡ ਹੈ ਕਾਫੀ ਸਮੇਂ ਤੋਂ ਟੈਸਟ ਕੀਤਾ ਜਾ ਰਿਹਾ ਸੀ ਇਹਨਾਂ ਨੂੰ ਟੈਸਟ एक देर हाथ चाहिए तो वो तब वैसे ही गिर गया कहते एक देर से बोले सर व्हीकल वगैरह से ये बेंगलुरु के हो ऐसे खेत नहीं ये वेट कर रहे थे किसी का अच्छा हाँ जी ठीक है थैंक यू